ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੀਅ ਜੰਤ ਕੇ ਠਾਕੁਰਾ, ਆਪੇ ਵਰਤਣਹਾਰ। ਨਾਨਕ ਏਕੋ ਪਸਰਿਆ, ਦੂਜਾ ਕਹੈ ਦ੍ਰਿਸ਼ਟਾਰ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜੀਅ ਜੰਤ ਕੇ ਠਾਕੁਰ, 21ਵਾਂ ਸ਼ਲੋਕ ਹੈ। ਜੀਅ ਜੰਤ ਕੇ ਠਾਕੁਰ ਆਪੇ ਵਰਤਣਹਾਰ, ਨਾਨਕ ਏਕੋ ਪਸਰਿਆ ਦੂਜਾ ਕਹੈ ਦ੍ਰਿਸ਼ਟਾਰ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਇਨਸਾਨ ਨੂੰ ਸਮਝਾ ਰਹੇ ਨੇ ਕਿ ਦੁਨੀਆ ਦੇ ਵਿੱਚ ਲੋਕ ਦਾ ਰਾਖਾ, ਪਰਲੋਕ ਦਾ ਰਾਖਾ ਸਿਰਫ ਉਹ ਇੱਕੋ ਹੀ ਹੈ। ਉਹ ਪਰਮਾਤਮਾ, ਉਹ ਠਾਕੁਰ ਜੋ ਸਭ ਨੂੰ ਦਾਤਾਂ ਦੇਣ ਵਾਲਾ ਹੈ, ਸਭ ਦੀ ਪ੍ਰਤਿਪਾਲਣਾ ਕਰਨ ਵਾਲਾ ਹੈ, ਉਹ ਇੱਕੋ ਹੀ ਹੈ। ਜਿਸ ਨੇ ਤੈਨੂੰ ਪੈਦਾ ਕੀਤਾ, ਜੋ ਤੇਰੀ ਪ੍ਰਤਿਪਾਲਣਾ ਕਰਦਾ ਹੈ ਤੇ ਜਿਹੜਾ ਤੇਰੀ ਲੇਤਾ ਕਰੇਗਾ, ਉਹ ਇੱਕੋ ਹੀ ਹੈ। ਤੇਰੇ ਲੇਖੇ ਜੋਖੇ ਨੂੰ ਹਿਸਾਬ ਦੇ ਵਿੱਚ ਰੱਖਣ ਵਾਲਾ ਇੱਕੋ ਹੀ ਹੈ। ਲੇਖੈ ਕਤਹਿ ਨ ਛੁਟੀਐ, ਖਿਨ ਖਿਨ ਭੁੱਲਣਹਾਰ, ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ।
ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਇਨਸਾਨ ਨੂੰ ਕਹਿੰਦੇ ਨੇ, ਬਦਕਿਸਮਤੀ ਹੈ ਤੇਰੀ ਕਿ ਤੂੰ ਲੇਖੇ ਤੋਂ ਬਾਹਰ ਚਲਿਆ ਜਾਂਦਾ ਹੈ। ਲੇਖਾ ਸਤਿਗੁਰਾਂ ਦਾ ਜਿਹੜਾ ਸਾਨੂੰ ਬਖਸ਼ਿਸ਼ ਕੀਤਾ ਕਿ ਲੇਖੈ ਕਤੇ ਨਾ ਛੂਟੀਐ, ਚੰਗੇ ਕਰਮਾਂ ਤੋਂ ਕਦੇ ਨਾ ਤੂੰ ਕਤਰਾਈਂ। ਚੰਗੇ ਕਰਮ ਕਰਨੇ ਨੇ, ਚੰਗੀ ਸੋਚ ਵਿਚਾਰ ਰੱਖਣੀ ਹੈ। ਸਤਿਗੁਰੂ ਕਹਿੰਦੇ ਜੀ ਸਦਕੇ ਰੱਖੀਂ, ਜਿੱਥੇ ਮਰਜ਼ੀ ਭਾਵੇਂ ਜਿਹੜੇ ਮਰਜ਼ੀ ਧਰਮ ਨੂੰ ਰੱਖੀਂ, ਮੁਤਾਬਕ ਚੱਲੀਂ, ਪਰ ਆਪਣਾ ਇਨਸਾਨੀਅਤ ਨੂੰ ਕਾਇਮ ਰੱਖੀਂ। ਪਰ ਬਦਕਿਸਮਤੀ ਖਿਨ ਖਿਨ ਭੁੱਲਣਹਾਰ। ਇਹ ਮਾੜੇ ਕਰਮ ਕਰਦਾ, ਭੁੱਲ ਜਾਂਦਾ, ਖਿਨ ਖਿਨ ਦੇ ਪਲ ਪਲ ਦਾ, ਇਹ ਹੁਣ ਕੀਤਾ ਅਗਲੇ ਪਲ ਦੇ ਵਿੱਚ ਭੁੱਲ ਜਾਂਦਾ। ਦਿਨਾਂ ਦੀ ਗੱਲ ਤਾਂ ਬੜੀ ਦੂਰ ਦੀ ਹੈ, ਸਤਿਗੁਰੂ ਤਾਂ ਖਿਨ ਦੀ ਗੱਲ ਕਰਦੇ ਨੇ ਕਿ ਇਹ ਖਿਨ ਦੇ ਵਿੱਚ ਭੁੱਲ ਜਾਂਦਾ। ਜੇ ਆਪਣੇ ਗੁਨਾਹਾਂ ਨੂੰ, ਆਪਣੇ ਪਾਪਾਂ ਨੂੰ ਭੁੱਲ ਜਾਂਦਾ, ਜਿਹਨੇ ਕਾਇਨਾਤ ਬਣਾਈ ਹੈ, ਉਹ ਯਾਦ ਰਹਿਣਾ ਇਹਦੇ ਤਾਂ ਬੜੀ ਦੂਰ ਦੀ ਗੱਲ ਹੈ। ਸਤਿਗੁਰੂ ਕਹਿੰਦੇ ਨੇ ਉਹਨੂੰ ਯਾਦ ਕਰ, ਪਰ ਇਹ ਤਾਂ ਜੋ ਜਿਨ੍ਹਾਂ ਤੋਂ ਤੌਬਾ ਕਰਨਾ ਹੈ, ਗੁਨਾਹਾਂ ਤੋਂ, ਪਾਪਾਂ ਤੋਂ, ਉਹਨਾਂ ਤੋਂ ਨਹੀਂ ਕਰਦਾ, ਉਹਨਾਂ ਨੂੰ ਨਹੀਂ ਯਾਦ ਕਰਦਾ ਕਿ ਅਣਗਹਿਲੀ ਦੇ ਵਿੱਚ ਹੋਇਆ, ਭੁੱਲ ਦੇ ਕਾਰਨ ਹੋਇਆ। ਕਦੇ ਤਾਂ ਸਤਿਗੁਰੂ ਕਹੇਗਾ ਕਿ ਭੁੱਲ ਹੋਈ ਹੈ, ਕਦੇ ਤਾਂ ਮੰਨੇਗਾ ਕਿ ਅਣਗਹਿਲੀ ਹੋਈ ਹੈ, ਪਰ ਸਤਿਗੁਰੂ ਕਹਿੰਦੇ ਨੇ ਜਾਣ ਬੁੱਝ ਕੇ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ। ਜਾਣਦਾ ਮਨ ਕਿ ਆ ਔਗਣ ਹੈ, ਆ ਪਾਪ ਹੈ, ਸਾਰੀਆਂ ਗੱਲਾਂ ਜਾਣਦਾ, ਫਿਰ ਵੀ ਔਗਣ ਕਰਦਾ। ਪਰ ਇੱਥੇ ਜੋ ਰਮਿਆ ਹੋਇਆ ਪ੍ਰਮਾਤਮਾ, ਉਹਦਾ ਕਸੂਰ ਨਹੀਂ ਹੈ। ਜਿਸ ਰੱਬ ਨੇ ਤੈਨੂੰ ਪੈਦਾ ਕੀਤਾ ਨਾ, ਜੋ ਤੇਰੀ ਸਵਾਸਾਂ ਦੀ ਲੜੀ ਨੂੰ ਬਰਕਰਾਰ ਰੱਖ ਰਿਹਾ, ਇੱਥੇ ਰੱਬ ਦਾ ਕਸੂਰ ਨਹੀਂ ਹੈ, ਕਿਉਂਕਿ ਤੂੰ ਗੁਨਾਹ ਕਰਦਾ, ਭੁੱਲ ਜਾਂਦਾ। ਸਤਿਗੁਰੂ ਕਹਿੰਦੇ ਯਾਦ ਕਰ, ਕਿਉਂਕਿ ਯਾਦ ਕਰੇਗਾ ਅਗਲੀ ਵਾਰ, ਅਗਲੀ ਦਫਾ ਤੂੰ 100 ਵਾਰ ਸੋਚੇਗਾ ਕਿ ਗੁਨਾਹ ਨਾ ਕਰਾਂ, ਮੈਂ ਪਾਪ ਨਾ ਕਰਾਂ, ਮਾੜੇ ਕਰਮ ਨਾ ਕਰਾਂ। ਗੁਨਾਹ ਕਰਦਾ ਭੁੱਲ ਜਾਂਦਾ। ਅਤੇ ਫਿਰ ਇੱਥੋਂ ਵੱਡਾ ਸਤਿਗੁਰੂ ਕਹਿੰਦੇ ਨੇ ਗੁਨਾਹ ਇਹ ਹੁੰਦਾ, ਜਾਣਦਾ ਹੋਇਆ ਵੀ ਇਨਸਾਨ ਗੁਨਾਹ ਕੀਤਾ, ਪਾਪ ਕੀਤਾ, ਜਾਣਦਾ ਹੋਇਆ, ਫਿਰ ਵੀ ਕਿ ਮੇਰੇ ਵਰਗਾ ਕੋਈ ਹੈ ਨਹੀਂ ਹੈ। ਮਨ ਜਾਣਦਾ, ਇਨਸਾਨ ਜਾਣਦਾ ਕਿ ਆਹ ਗੁਨਾਹ, ਆਹ ਕਮੀ ਮੇਰੇ ਦੇ ਵਿੱਚ ਹੈ, ਫਿਰ ਵੀ ਉਹਨੂੰ ਬੜਾ ਤਰੀਕੇ ਦੇ ਨਾਲ, ਚਤਰਾਈਆਂ ਚਲਾਕੀਆਂ ਨੂੰ ਵੀ ਬੜੇ ਤਰੀਕੇ ਦੇ ਨਾਲ ਪੇਸ਼ ਕਰਦਾ, ਆਪਣੀ ਔਗਣਾਂ ਨੂੰ ਵੀ ਦੁਨੀਆ ਦੇ ਵਿੱਚ ਬੜੇ ਤਰੀਕੇ ਦੇ ਨਾਲ ਪੇਸ਼ ਕਰਦਾ। ਜੋ ਰੱਬ ਨੇ ਦਿੱਤਾ ਹੈ, ਰੱਬ ਦੇ ਦਿੱਤੇ ਨੂੰ ਬੜੇ ਤਰੀਕੇ ਦੇ ਨਾਲ ਪੇਸ਼ ਕਰਦਾ ਹੈ। ਜਿਹੜਾ ਦੇਣ ਵਾਲਾ ਦਾਤਾ ਹੈ, ਤਾਂ ਉਹਨੂੰ ਕਦੇ ਨਹੀਂ ਪੇਸ਼ ਨਹੀਂ ਕੀਤਾ। ਕਿਸੇ ਤਰੀਕੇ ਦੇ ਨਾਲ ਤਾਂ ਮੰਨੇ, ਕੋਈ ਦਾਨ ਪੁੰਨ ਕਰੇ, ਰੱਬ ਦੀ ਰਜ਼ਾ ਦੇ ਵਿੱਚ ਚੱਲੇ, ਰੱਬ ਦੀ ਬਾਣੀ ਪੜ੍ਹੇ, ਰੱਬ ਦੇ ਅਲਫਾਜ਼ ਸੁਣੇ, ਕਿਸੇ ਤਰੀਕੇ ਦੇ ਨਾਲ ਤਾਂ ਮੰਨੇ। ਸਤਿਗੁਰੂ ਕਹਿੰਦੇ ਰੱਬ ਦੇ ਤਰੀਕੇ ਤੋਂ ਬਾਹਰ ਹੈ।
ਆਪਣਾ ਤਰੀਕਾ ਜਿਹੜਾ ਅਪਣਾਉਂਦਾ, ਜਿਹੜਾ ਆਪਣੇ ਹਿਸਾਬ ਦੇ ਨਾਲ ਚੱਲਦਾ, ਤਾਂ ਦੁੱਖਾਂ ਤੋਂ ਸਿਵਾਏ ਲਾਜ਼ਮੀ ਹੈ, ਪੱਲੇ ਕੁਝ ਨਹੀਂ ਪੈਂਦਾ। ਹੁਣ ਜਦੋਂ ਪੱਲੇ ਦੁੱਖ ਪੈ ਗਏ ਨੇ ਤਾਂ ਫਿਰ ਉਦੋਂ ਇਹਦੇ ਤਰਲੇ ਚੱਲਦੇ ਨੇ। ਸਤਿਗੁਰੂ ਕਹਿੰਦੇ ਨੇ, ਭਾਈ ਹੁਣ ਤੂੰ ਗੁਨਾਹਾਂ ਪਾਪਾਂ ਨੂੰ ਯਾਦ ਕਰ। ਯਾਦ ਫਿਰ ਵੀ ਨਹੀਂ ਕਰਦਾ ਕਿ ਮੈਂ ਆਹ ਪਾਪ ਆ ਗੁਨਾਹ ਕੀਤੇ ਨੇ। ਉਦੋਂ ਵੀ ਚਤਰਾਈਆਂ ਚਲਾਕੀਆਂ ਚੱਲਦੀਆਂ ਨੇ। ਆਹ ਰੱਬ ਦੇ ਦਰ 'ਤੇ ਥੋੜ੍ਹਾ ਚਤਰਾਈਆਂ ਚਲਾਕੀਆਂ ਚੱਲਦੀਆਂ ਨੇ। ਸਤਿਗੁਰੂ ਇਹਨੂੰ ਸਮਝਾ ਰਹੇ ਨੇ ਕਿ ਜੀਅ ਜੰਤ ਕੇ ਠਾਕੁਰ, ਜਿਸ ਰੱਬ ਨੇ ਜੀਅ ਜੰਤ 84 ਲੱਖ ਜੂਨ ਨੂੰ ਪੈਦਾ ਕੀਤਾ ਅਤੇ ਸਾਰਿਆਂ ਨੂੰ ਰੱਬ ਨੇ ਇੱਕ ਥਾਂ ਤੇ ਇੱਕ ਲੜੀ ਦੇ ਵਿੱਚ ਪਰੋਇਆ ਹੋਇਆ, ਕੋਈ ਬਾਹਰ ਨਹੀਂ ਹੈ। ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਨੇ, ਜਿਹੜਾ ਮਾਲਾ ਹੁੰਦੀ ਹੈ, ਮਾਲਾ ਦਾ ਇੱਕ ਮਣਕਾ ਹੁੰਦਾ ਜਿਹੜਾ ਵੱਡਾ, ਉਹਨੂੰ ਸਿਰਮੌਰ ਕਿਹਾ ਜਾਂਦਾ ਹੈ। ਪਰ ਜਦੋਂ ਜਾਪ ਚੱਲਦਾ, ਤਾਂ ਜਾਪ ਚੱਲਦੇ ਹੋਏ ਉਸ ਮਾਣੇ ਦੀ ਗਿਣਤੀ ਨਹੀਂ ਹੁੰਦੀ, ਕਿਉਂਕਿ ਜਦੋਂ ਵਾਹਿਗੁਰੂ ਵਾਹਿਗੁਰੂ ਜਾਂ ਜਿਵੇਂ ਵੀ ਕੋਈ ਰਾਮ ਰਾਮ, ਅੱਲਾ ਅੱਲਾ, ਖੁਦਾ ਖੁਦਾ ਕਰਦਾ, ਤਾਂ ਉਹ ਜਿੱਥੇ ਤੱਕ ਮਣਕਾ ਆ ਜਾਂਦਾ, ਉਹਨੂੰ ਦੁਬਾਰਾ ਫਿਰ ਘੁਮਾ ਲਿਆ ਜਾਂਦਾ। ਨਾ ਉਹ ਸਿੱਧੇ ਕਰਕੇ ਗਿਣਤੀ ਦੇ ਵਿੱਚ ਆਉਂਦਾ ਮਾਲਾ ਦੇ ਵਿੱਚ ਅਤੇ ਨਾ ਉਹ ਪੁੱਠੇ ਕਰਕੇ ਆਉਂਦਾ। ਮਾਲਾ ਦਾ ਹਿੱਸਾ ਜ਼ਰੂਰ ਹੈ ਕਿ ਮਾਲਾ ਦੇ ਵਿੱਚ ਪਰੋਇਆ ਹੋਇਆ ਮਣਕਾ ਜ਼ਰੂਰ ਹੈ ਮਾਲਾ ਦਾ ਕਿ ਵੱਡਾ ਹੈ ਉਹਨਾਂ ਦੇ ਵਿੱਚ, ਦੂਜੇ ਮਣਕਿਆਂ ਦੇ ਵਿੱਚੋਂ, ਪਰ ਬਦਕਿਸਮਤੀ ਹੈ, ਨਾ ਸਿੱਧਾ ਨਾ ਪੁੱਠਾ ਗਿਣਤੀ ਦੇ ਵਿੱਚ ਨਹੀਂ ਆਉਂਦਾ, ਗਿਣਤੀ ਦੇ ਵਿੱਚ ਉਹਨੂੰ ਲਈ ਨਹੀਂ ਜਾਂਦਾ। ਤਾਂ ਸਤਿਗੁਰੂ ਕਹਿੰਦੇ ਨੇ ਇਨਸਾਨ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ 84 ਲੱਖ ਜੂਨ ਤੋਂ ਮੰਨਦੇ ਨੇ ਕਿ ਸ੍ਰੇਸ਼ਟ ਬਣਾਇਆ ਇਨਸਾਨ, ਪਰ ਬਦਕਿਸਮਤੀ ਆਪਣੇ ਆਪ ਨੂੰ ਇਤਨਾ ਨਿਘਾਰ ਲਿਆ ਨੇ, ਆਪਣੇ ਆਪ ਨੂੰ ਇਤਨਾ ਨੀਵਾਂ ਲੈ ਗਿਆ ਹੈ ਇਨਸਾਨ ਆਪਣੇ ਇਨਸਾਨੀਅਤ ਤਲ ਨੂੰ। ਉੱਚਾ ਤਾਂ ਤਾਂ ਕਹਿੰਦੇ ਨੇ ਨਾ, ਤੇਰੀ ਸੋਚ ਵਿਚਾਰ, ਤੇਰੇ ਕਰਮ ਉੱਚੇ ਨੇ, ਤਾਂ ਸਤਿਗੁਰੂ ਉੱਚਾ ਕਹਿੰਦੇ ਨੇ ਤੈਨੂੰ। ਤੇਰਾ ਜਨਮ ਤਾਂ ਉੱਚਾ ਹੀ ਹੈ, ਜਨਮ ਤੈਨੂੰ ਮਿਲਿਆ 84 ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਤਾਂ ਰੱਬ ਨੇ ਵਡਿਆਈ ਦਿੱਤੀ ਹੈ। ਬਦਕਿਸਮਤੀ ਦੇ ਨਾਲ ਇਨਸਾਨ ਹੈ ਕੌਡੀ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਤਾਂ ਇਹਦੇ ਕਰਕੇ ਸਤਿਗੁਰੂ ਇਸ ਮਨ ਨੂੰ ਸਾਡੇ ਨੂੰ ਹਲੂਣਾ ਦਿੰਦੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ, ਨਾਨਕ ਏਕੋ ਪਸਰਿਆ, ਦੂਜਾ ਕਹੈ ਦ੍ਰਿਸ਼ਟਾਰ। ਦੂਜਾ ਤਾਂ ਫੇਰ ਹੋਵੇ ਕਿ ਜੇ ਰੱਬ ਦਾ ਕੋਈ ਸ਼ਰੀਕ ਹੋਵੇ। ਸਤਿਗੁਰੂ ਕਹਿੰਦੇ ਨੇ ਅੱਜ ਤੱਕ ਜਿਤਨੇ ਵੀ ਆਏ ਨੇ, ਪੀਰ ਪੈਗੰਬਰ ਆਏ ਨੇ, ਰਹਿਬਰ ਆਏ ਨੇ, ਔਲੀਏ ਫਕੀਰ ਆਏ ਨੇ, ਜਿਹੜੇ ਰੱਬ ਦੇ ਵਿੱਚ ਇੱਕ ਮਿੱਕ ਹੋਏ ਨੇ, ਸਿਰਫ ਇੱਕ ਦੀ ਗੱਲ ਕੀਤੀ ਹੈ, ਦੂਜੇ ਦਾ ਜ਼ਿਕਰ ਨਹੀਂ ਹੈ, ਕਿਉਂਕਿ ਦੂਜਾ ਉਹਦਾ ਸੀ ਨਾ ਕੋ ਹੋਆ ਨਾ ਕੋ ਹੋਆ, ਕਿ ਉਹਦਾ ਜੇਵਡ ਆਪ ਤੇਵਡ ਤੇਰੀ ਦਾਤ। ਜਿਵੇਂ ਪਰਮਾਤਮਾ ਆਪ ਹੈ, ਆਪਣੀ ਦਾਤ ਨੂੰ ਜਾਂ ਆਪਣੇ ਆਪ ਨੂੰ ਰੱਬ ਆਪ ਜਾਣਦਾ, ਉਹਦੇ ਬਰਾਬਰ ਦਾ ਕੋਈ ਹੈ ਹੀ ਨਹੀਂ, ਉਹਦਾ ਸ਼ਰੀਕ ਹੀ ਕੋਈ ਨਹੀਂ ਹੈ।
ਤਾਂ ਜੇ ਉਹਦਾ ਸ਼ਰੀਕ ਨਹੀਂ ਹੈ ਤਾਂ ਫਿਰ ਉਹਨੂੰ ਬਿਆਨ ਕਿਵੇਂ ਕੀਤਾ ਜਾ ਸਕਦਾ? ਬਿਆਨ ਵੀ ਨਹੀਂ ਹੋ ਸਕਦਾ, ਕਿਉਂਕਿ ਉਹਦੇ ਬਰਾਬਰ ਦਾ ਕੋਈ ਹੈ ਨਹੀਂ ਹੈ, ਉਹਦਾ ਸ਼ਰੀਕ ਕੋਈ ਹੈ ਨਹੀਂ ਹੈ। ਸਤਿਗੁਰੂ ਕਹਿੰਦੇ ਜਿਸ ਰੱਬ ਦੇ ਨਾਲ ਤੈਨੂੰ ਜੋੜਨ ਲੱਗੇ ਆ ਜਾਂ ਜਿਸ ਰੱਬ ਦੀ ਤੈਨੂੰ ਡੈਫੀਨੇਸ਼ਨ ਦੇ ਰਹੇ ਆ, ਦੱਸ ਰਹੇ ਆ, ਉਹ ਰੱਬ ਏਕੋ ਪਸਰਿਆ, ਦੁਨੀਆ ਦੇ ਵਿੱਚੋਂ ਇੱਕੋ ਹੀ ਪਸਰਿਆ ਹੋਇਆ, ਸਭ ਥਾਈਂ ਪਸਰਿਆ ਹੋਇਆ, ਜਰਰੇ ਜਰਰੇ ਦੇ ਵਿੱਚ, ਕਣ ਕਣ ਦੇ ਵਿੱਚ ਰੱਬ ਪਸਰਿਆ ਹੋਇਆ। ਜਿਨ੍ਹਾਂ ਨੇ ਮਹਿਸੂਸ ਕੀਤਾ, ਜਿਨ੍ਹਾਂ ਨੇ ਅਨੁਭਵ ਕੀਤਾ ਉਸ ਰੱਬ ਨੂੰ, ਉਹ ਰੱਬ ਦੇ ਨੇੜੇ ਹੋਏ ਨੇ। ਜਰਰੇ ਜਰਰੇ ਦੇ ਵਿੱਚ ਰੱਬ। ਹੁਣ ਜੇ ਘਰ ਦੇ ਵਿੱਚ ਕੂਕਰ ਆਇਆ, ਲਾਜ਼ਮੀ ਆਪਾਂ ਨੇ ਕੋਈ ਵੱਟਾ ਚੁੱਕਣਾ, ਡੰਡਾ ਚੁੱਕਣਾ ਕਿ ਜਿਹੜਾ ਘਰ ਦੇ, ਹੁਣ ਤਾਂ ਵੈਸੇ ਘਰਾਂ ਦੇ ਵਿੱਚ ਇੰਨੇ ਹੋ ਗਏ ਨੇ ਕੂਕਰ ਕੁੱਤੇ ਜਿਹੜੇ ਅਸੀਂ ਪਾਲਦੇ ਹਾਂ, ਉਹ ਤਾਂ ਅਸੀਂ ਸ਼ਾਇਦ ਉਸ ਥਾਂ 'ਤੇ ਨਾ ਹੋਈਏ ਜਿਸ ਥਾਂ 'ਤੇ ਅਸੀਂ ਉਸ ਕੂਕਰ ਨੂੰ ਬਹਾ ਲੈਂਦੇ ਹਾਂ। ਪਰ ਆਪੋ ਆਪਣੀ ਜੋ ਹੈ, ਆਪੋ ਆਪਣਾ ਚਲੋ ਹੈ ਜਿਵੇਂ ਜ਼ਿੰਦਗੀ ਦਾ ਤਰੀਕਾ ਜਿਉਣ ਦਾ, ਚੰਗੀ ਗੱਲ ਹੈ। ਪਰ ਕੂਕਰ ਦੀ ਗੱਲ ਹੈ, ਕੂਕਰ ਘਰ ਦੇ ਵਿੱਚ ਆਇਆ, ਬਾਹਰੋਂ ਆਇਆ, ਉਹ ਤਾਂ ਘਰ ਦੇ ਵਿੱਚ ਰੱਖੀਦਾ। ਹੁਣ ਜੇ ਕੋਈ ਬਾਹਰੋਂ ਆਉਂਦਾ, ਸਾਡੇ ਬੂਹੇ 'ਤੇ ਆ ਜੇ, ਇੱਕ ਦਫਾ, ਦੋ ਦਫਾ, ਤੀਜੀ ਦਫਾ ਤਾਂ ਆਪਾਂ ਵੱਟਾ ਚੁੱਕ ਲਵਾਂਗੇ ਕਿ ਸਾਡੇ ਘਰ ਦੇ ਵਿੱਚ ਆਉਂਦਾ ਕਿਉਂ। ਪਰ ਇੱਦਾਂ ਦਾ ਵੀ ਕੋਈ ਪਿਆਰਾ ਹੈ ਕਿ ਘਰ ਦੇ ਵਿੱਚ ਆਇਆ ਅਤੇ ਜਿਹੜਾ ਘਰ ਦੀ ਕਿਚਨ ਰਸੋਈ ਹੈ ਖੁੱਲ੍ਹੀ ਪਈ ਹੈ, ਜਦੋਂ ਖੁੱਲ੍ਹੀ ਪਈ ਹੈ ਉਹਨੇ ਚੁੱਲ੍ਹੇ ਦੇ ਵਿੱਚੋਂ, ਚੌਂਕੇ ਦੇ ਵਿੱਚੋਂ ਪ੍ਰਸ਼ਾਦੇ ਲੈ ਗਿਆ ਚੁੱਕ ਕੇ। ਹੁਣ ਕੋਈ ਇੱਦਾਂ ਦਾ ਸ਼ਖਸ ਹੈ, ਪ੍ਰਸ਼ਾਦੇ ਜਿਹੜੇ ਨੇ ਉਹਦੇ ਘਿਓ ਦਾ ਡੱਬਾ ਹੱਥ ਦੇ ਵਿੱਚ ਹੋਵੇ, ਕੁੱਤੇ ਨੂੰ ਕਹੇ ਤੁਸੀਂ ਰੁਕ ਜਾਓ ਅਤੇ ਜਿਹੜੇ ਇਹ ਹਜੇ ਪ੍ਰਸ਼ਾਦੇ ਮੈਂ ਹੁਣੇ ਲਾਏ ਨੇ, ਇਹਨਾਂ ਨੂੰ ਘਿਓ ਲਾਉਣਾ ਸੀ, ਤਾਂ ਤੁਸੀਂ 2 ਮਿੰਟ ਖਲੋ ਜਾਓ, ਮੈਂ ਆਹ ਘਿਓ ਲਾਵਾਂ, ਤੁਸੀਂ ਫੇਰ ਖਾਇਓ। ਸਿਰਫ ਕਿਹੜਾ ਸੀ? ਭਗਤ ਨਾਮਦੇਵ ਜੀ ਨੇ। ਤਾਂ ਜਦੋਂ ਘਰ ਦੇ ਵਿੱਚ ਕੂਕਰ ਆਇਆ ਤਾਂ ਉਹਨਾਂ ਨੇ, ਕਿਉਂਕਿ ਉਹ ਤਾਂ ਵੇਖਦੇ ਨੇ ਕਿਉਂਕਿ ਰੱਬ ਦੇ ਵਿੱਚ, ਰੱਬ ਨੂੰ ਜਰਰੇ ਜਰਰੇ ਦੇ ਵਿੱਚ ਉਹਨਾਂ ਨੇ ਅਨੁਭਵ ਮਹਿਸੂਸ ਕੀਤਾ ਹੈ। ਤਾਂ ਡੱਬਾ ਚੁੱਕਿਆ ਹੋਇਆ ਪਿੱਛੇ ਜਾ ਰਹੇ ਨੇ ਕੂਕਰ ਦੇ, ਅਤੇ ਜਿਹਨੇ ਵੇਖਿਆ ਹੋਣਾ ਉਸ ਸਮੇਂ ਤਾਂ ਲਾਜ਼ਮੀ ਹੈ ਉਹਨੇ ਹਾਸਾ ਮਜ਼ਾਕ ਵੀ ਕੀਤਾ ਹੋਣਾ ਨਾਮਦੇਵ ਜੀ ਨੂੰ। ਪਰ ਸਮਾਂ ਸਮੇਂ ਦੇ ਮੁਤਾਬਕ ਜੇ ਅੱਜ ਸਜਦੇ ਹੋ ਰਹੇ ਨੇ ਉਸ ਨਾਮਦੇਵ ਜੀ ਨੂੰ, ਉਹਨਾਂ ਦੀ ਸੋਚ ਨੂੰ, ਉਹਨਾਂ ਦੇ ਵਿਚਾਰਾਂ ਨੂੰ। ਅਸਲ ਦੇ ਵਿੱਚ ਉਹਨਾਂ ਦਾ ਜਿਹੜਾ ਅਨੁਭਵ ਇਹ ਸੀ ਉਹਨਾਂ ਦਾ ਨਾਮਦੇਵ ਜੀ ਦਾ ਕਿ ਉਹਨਾਂ ਨੇ ਸਾਰੇ ਦੇ ਵਿੱਚ ਰੱਬ ਨੂੰ ਤੱਕਿਆ। ਸਤਿਗੁਰੂ ਕਹਿੰਦੇ ਨੇ ਨਾਨਕ ਏਕੋ ਪਸਰਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਆ ਪਿਆਰਿਆ, ਸਾਰਿਆਂ ਦੇ ਵਿੱਚ ਰੱਬ ਇੱਕੋ ਹੀ ਪਸਰਿਆ ਹੋਇਆ ਹੈ। ਕੀੜੀ ਹਾਥੀ ਕੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸਾਰਿਆਂ ਤੇ ਰੱਬ ਆਪਣੀ ਦ੍ਰਿਸ਼ਟੀ ਕਰਕੇ ਖੁਸ਼ ਹੁੰਦਾ ਹੈ, ਫੂਲਾ ਆਨੰਦ ਦੇ ਵਿੱਚ ਹੈ। ਹੁਣ ਕੀੜੀ ਤੋਂ ਹਾਥੀ ਤੋਂ ਤੂੰ ਬਾਹਰ ਨਹੀਂ ਹੈ, ਉਹਨਾਂ ਦੇ ਵਿੱਚ ਹੀ ਹੈ ਤੂੰ।
ਜਿਨ੍ਹਾਂ ਦਾ ਤਰੀਕਾ ਜਿਉਣ ਦਾ ਆਪਣੇ ਹਿਸਾਬ ਦੇ ਰੱਬ ਨੇ ਬਣਾਇਆ ਉੱਦਾਂ ਦੀ ਹੈ। ਬਦਕਿਸਮਤੀ ਤਾਂ ਇਨਸਾਨ ਦੀ ਹੈ ਨਾ, ਜਿਹੜਾ ਰੱਬ ਨੂੰ ਭੁੱਲ ਗਿਆ, ਜਿਸ ਨੇ ਪੈਦਾ ਕੀਤਾ ਉਹਨੂੰ ਭੁੱਲ ਗਿਆ, ਜਿਹਨੇ ਲੈਤਾ ਕਰਨੀ ਉਹਨੂੰ ਭੁੱਲ ਗਿਆ, ਜਿਹੜਾ ਪ੍ਰਤਪਾਲਣਾ ਕਰਦਾ ਪਿਆ ਉਹਨੂੰ ਭੁੱਲ ਗਿਆ, ਅਤੇ ਜਿਹਨੇ ਹਰ ਇੱਕ ਮੋੜ 'ਤੇ, ਹਰ ਇੱਕ ਪਲ ਦੇ ਵਿੱਚ, ਪਲ ਖਿੰਨ ਦੇ ਵਿੱਚ ਇਹਦੀ ਧਾਰਨਾ ਕਰਨਾ ਸਤਿਗੁਰਾਂ ਨੇ, ਤਾਂ ਉਦੋਂ ਉਹਨੂੰ ਭੁੱਲ ਗਿਆ। ਹੁਣ ਕਾਰਜ ਸਾਡੇ ਜ਼ਿੰਦਗੀ ਦੇ ਇੱਦਾਂ ਦੇ ਨੇ, ਇੱਥੇ ਆ ਕੇ ਖੜ੍ਹ ਜਾਂਦੇ ਨੇ ਕਿ ਅਰਦਾਸ ਤੋਂ ਬਿਨਾਂ, ਤਰਲੇ ਤੋਂ ਬਿਨਾਂ ਸਾਡਾ ਕੰਮ ਚੱਲਦਾ ਨਹੀਂ ਹੈ। ਦੁਆ ਫਿਰ ਕੰਮ ਆਉਂਦੀ ਹੈ। ਹੁਣ ਦੁਆ ਕੰਮ ਸਾਡੀ ਫੇਰ ਆਵੇਗੀ ਜੇ ਉਹਦੇ ਨਾਲ ਬਣਾਈ ਹੋਵੇ, ਸਾਂਝ ਪਾਈ ਹੋਵੇ, ਕਦੇ ਆਪਣਾ ਮੂੰਹ ਵਿਖਾਇਆ ਹੋਵੇ। ਜੇ ਉਹਨੂੰ ਯਾਦ ਕਰਾਂਗੇ ਸਾਂਝ ਤਾਂ ਪਵੇਗੀ। ਹੁਣ ਜੇ ਸਾਂਝ ਪਾਈਏ ਨਾ, ਭਾਵੇਂ ਆਪਣਾ ਖੂਨ ਦਾ ਰਿਸ਼ਤਾ ਕਿਉਂ ਨਾ ਹੋਵੇ, ਬੋਲ ਚਾਲ ਹੈ, ਰਿਸ਼ਤਾ ਅੱਗੇ ਚੱਲਦਾ, ਜੇ ਖਤਮ ਹੀ ਹੋ ਗਈ ਤਾਂ ਜੋ ਮਰਜ਼ੀ, ਉਹ ਆਪਣੇ ਘਰ, ਅਸੀਂ ਆਪਣੇ ਘਰ। ਪਰ ਸਤਿਗੁਰੂ ਫਿਰ ਵੀ ਰਹਿਮਤ ਕਰਦੇ ਨੇ ਕਿ ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਪਰਸੋਂ ਨੂੰ ਤਾਂ ਅਗਲੇ ਦਿਨ, ਕਦੋਂ ਤਾਂ ਇਹਦੀ ਮੱਤ ਟਿਕਾਣੇ 'ਤੇ ਆਵੇਗੀ, ਕਦੋਂ ਤਾਂ ਇਹ ਸੁਧਰੇਗਾ। ਤਾਂ ਹੀ ਸਤਿਗੁਰੂ ਵਾਰ-ਵਾਰ ਕਹਿੰਦੇ ਨੇ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਅਸੀਂ ਤਾਂ ਇੱਕ ਇੱਕ ਦਿਨ, ਇੱਕ ਇੱਕ ਪਲ ਦਾ ਜ਼ਿਕਰ ਹੈ। ਸਤਿਗੁਰੂ ਕਹਿੰਦੇ ਨੇ ਇਸ ਜਨਮ ਦੇ ਵਿੱਚ ਇਹਨੂੰ ਬਖਸ਼ ਲਓ, ਖੌਰੇ ਅਗਲੇ ਜਨਮ ਦੇ ਵਿੱਚ ਸਮਝ ਕੇ ਆਵੇ, ਅਗਲਾ ਜਨਮ ਇਹ ਸਮਝ ਜੇ। ਪਰ ਉਹ ਅਵਸਥਾ ਕਿਹਨਾਂ ਦੀ ਹੈ? ਇਹ ਅਵਸਥਾ ਦਾ ਟਿਕਾਣਾ ਬਣਦਾ ਹੈ। ਜੇ ਤੂੰ ਕੂਕਰ ਦੇ ਵਾਂਗ ਇੱਥੇ ਵੀ ਉੱਥੇ ਵੀ ਥਾਂ ਥਾਂ 'ਤੇ ਗਿਆ, ਸਤਿਗੁਰੂ ਕਹਿੰਦੇ ਨੇ ਫਿਰ ਤਾਂ ਦੁੱਖਾਂ ਤੇ ਸਿਵਾਏ ਤੇਰੇ ਪੱਲੇ ਕੁਝ ਨਹੀਂ ਪੈਣਾ। ਗੁਰੂ ਦਾ ਹੋ ਕੇ ਚੱਲ, ਗੁਰੂ ਨੂੰ ਆਪਣਾ ਮਨ ਅਰਪਣ ਕਰ। ਸਤਿਗੁਰੂ ਕਹਿੰਦੇ ਸਾਰੇ ਆਨੰਦ, ਸਾਰੀਆਂ ਖੁਸ਼ੀਆਂ ਇਹਦੇ ਵਿੱਚ ਹੀ ਨੇ। ਜਿਨ੍ਹਾਂ ਨੇ ਅਰਪਣ ਕੀਤਾ, ਸਤਿਗੁਰੂ ਰਹਿਮਤ ਉਹਨਾਂ 'ਤੇ ਵਰਸਾਈ। ਹਰ ਇੱਕ ਜਿਹੜਾ ਆਨੰਦ, ਖੁਸ਼ੀਆਂ, ਖੇੜਾ, ਅਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਸਾਡੇ ਨਾਂ ਦੀ। ਕਿਤਨਾ ਕੁ ਉਹਨੇ ਨਾਂ ਖੱਟਿਆ, ਕਿਤਨਾ ਕੁ ਨਾਮ ਕਮਾਇਆ, ਤਾਂ ਉਹ ਸਮੇਂ ਦੇ ਮੁਤਾਬਕ ਫਿਰ ਸਾਡਾ ਨਾਂ ਚਮਕਦਾ ਜਾਂਦਾ। ਕੌਣ ਚਮਕਾਉਂਦੇ ਨੇ? ਸਾਡੇ ਗੁਰੂ ਚਮਕਾਉਂਦੇ ਨੇ। ਹੁਣ ਜਿਨ੍ਹਾਂ ਪਿਆਰਿਆਂ ਦੇ ਕੋਲ ਧਨ ਦੌਲਤ ਹੈ, ਜਿਨ੍ਹਾਂ ਪਿਆਰਿਆਂ ਦੇ ਕੋਲ ਬੜੀ ਮਾਇਆ ਹੈ, ਬੜੇ ਰੁਤਬੇ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀਵਾਨ ਲੱਗਾ ਹੋਇਆ, ਹਰ ਇੱਕ ਕੋਈ ਚੀਜ਼ ਲੈ ਕੇ ਗਿਆ। ਹੁਣ ਜਿਹਦੇ ਕੋਲ ਹੈ ਨਹੀਂ ਹੈ, ਉਹ ਕੀ ਲੈ ਕੇ ਜਾਵੇ? ਹੁਣ ਉਹਦੀ ਸ਼ਰਧਾ ਇੱਦਾਂ ਦੀ ਹੈ ਕਿ ਮੈਂ ਉਹ ਗੁਰੂ ਦੇ ਕੋਲ ਜਾ ਕੇ ਆਪਣੇ ਰੋਣੇ ਰੋਵਾਂਗਾ। ਘਰ ਦੇ ਵਿੱਚ ਖਾਣ ਦੇ ਲਈ ਕੁਝ ਹੈ ਨਹੀਂ ਹੈ, ਅਤੇ ਜਦੋਂ ਜਾਈਦਾ ਬਾਹਰ, ਜਿਨ੍ਹਾਂ ਦੇ ਕੋਲ ਕੁਝ ਹੈ, ਭਾਵੇਂ ਆਪਣੇ ਨੇ, ਉਹ ਮੂੰਹ ਘੁਮਾ ਲੈਂਦੇ ਨੇ ਸਾਡੇ ਤੋਂ ਕਿ ਕੁਝ ਮੰਗ ਨਾ ਲਵੇ।
ਔਰ ਸ਼ਰਧਾ ਇਤਨੀ ਆ ਰੱਬ ਤੇ, ਮਾੜਾ ਕਰਮ ਨਹੀਂ ਕਰਨਾ, ਮਾੜੀ ਸੋਚ ਵਿਚਾਰ ਨਹੀਂ ਰੱਖਣੀ। ਕੋਈ ਗੱਲ ਨਹੀਂ, 4 ਦਿਨ ਨੇ ਦੁੱਖ ਦੇ, ਹੰਢਾ ਲਵਾਂਗੇ, ਕੱਢ ਲਵਾਂਗੇ, ਪਰ ਮਾੜਾ ਨਹੀਂ ਕਰਨਾ, ਮਾੜੀ ਸੋਚ ਵਿਕਾਰ ਨਹੀਂ ਰੱਖਣੀ, ਚਤਰਾਈਆਂ ਚਲਾਕੀਆਂ ਨਹੀਂ ਕਰਨੀਆਂ। ਹੁਣ ਉਹੀ ਸ਼ਖਸ ਜਿਹੜਾ ਹੈ ਭਾਈ ਗਰੀਬਾ, ਕੌਡੀ ਲੈ ਕੇ ਸਤਿਗੁਰਾਂ ਦੇ ਕੋਲ ਪਹੁੰਚਿਆ ਸੀ। ਕੌਡੀ ਇਹ ਪ੍ਰਵਾਨ ਹੋ ਗਈ ਉਹਦੀ, ਧਨ ਦੌਲਤ ਦਾ ਢੇਰ ਲੱਗਿਆ ਪਿਆ ਸਤਿਗੁਰਾਂ ਦੇ ਕੋਲ, ਕਿਸੇ ਦਾ ਜ਼ਿਕਰ ਨਹੀਂ ਕੀਤਾ। ਕਹਿੰਦੇ ਭਾਈ ਜਿਹੜਾ ਸਭ ਤੋਂ ਪਿੱਛੇ ਗਰੀਬਾ ਬੈਠਾ ਉਹ ਸਾਡੇ ਕੋਲ ਆ ਜਾਏ। ਹੁਣ ਜਿਹਨੂੰ ਗੁਰੂ ਆਵਾਜ਼ ਦੇਵੇ ਤਾਂ ਮਤਲਬ ਵਾਰੇ ਨਿਆਰੇ ਨੇ। ਬਾਕੀ ਕੀਤੇ ਨੇ, ਕੌਣ ਸੀ ਦੂਜੇ, ਕੋਈ ਨਹੀਂ ਜਾਣਦਾ, ਗਰੀਬੇ ਨੂੰ ਦੁਨੀਆ ਜਾਣਦੀ ਹੈ। ਤਾਂ ਸਤਿਗੁਰੂ ਨਾਂ ਚਮਕਾਉਂਦੇ ਨੇ ਉਹਦੀ ਕੌਡੀ ਕਰਕੇ, ਧਨ ਦੌਲਤ ਕਰਕੇ। ਕਿਵੇਂ ਚਮਕਾਇਆ? ਕਿਉਂਕਿ ਉਹਦੇ ਕੋਲ ਸ਼ਰਧਾ ਬੜੀ। ਸ਼ਰਧਾ ਕਿਹਦੀ ਸੀ? ਕਦੇ ਨਹੀਂ ਮਿਲਿਆ ਸੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ। ਸ਼ਰਧਾ ਕਿਹਦੇ ਸੀ? ਸ਼ਰਧਾ ਰੱਬ ਤੇ ਸੀ, ਪਰਮਾਤਮਾ ਤੇ ਸੀ ਕਿ ਮਾੜੇ ਕਰਮ ਨਹੀਂ ਕਰਨੇ। ਰੱਬ ਚੰਗੇ ਦਿਨ ਸਾਰਿਆਂ ਦੇ ਲਿਆਉਂਦਾ, ਕੋਈ ਗੱਲ ਨਹੀਂ, ਉਡੀਕ ਹੈ ਚੰਗੇ ਦਿਨਾਂ ਦੀ, ਅੱਜ ਨਹੀਂ ਤਾਂ ਕੱਲ੍ਹ ਆ ਜਾਣਗੇ। ਰੱਬ ਨੇ ਦੇਣਾ ਜ਼ਰੂਰ ਹੈ, ਅਸੀਂ ਵੀ ਰੱਜਵੀਂ ਖਾਵਾਂਗੇ, ਅੱਜ ਨਹੀਂ ਤਾਂ ਥੋੜ੍ਹੇ ਦਿਨਾਂ ਬਾਅਦ ਖਾ ਲਵਾਂਗੇ, ਪਰ ਮਾੜੇ ਕਰਮ ਨਹੀਂ ਕਰਨੇ। ਮਾੜੇ ਕਰਮਾਂ ਤੋਂ ਵਰਜਿਆ ਹੋਇਆ ਸੀ, ਆਪਣੇ ਮਨ ਨੂੰ ਵਰਜਿਆ ਹੋਇਆ, ਆਪਣੇ ਆਪ ਨੂੰ। ਸਤਿਗੁਰੂ ਤਾਂ ਕਹਿੰਦੇ ਨੇ ਭਾਈ ਵਾਰੇ ਨਿਆਰੇ ਹੁੰਦੇ ਨੇ। ਤਾਂ ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਈਦਾ, ਗੁਰੂ ਦਾ ਨਾਮ ਜਪੀਦਾ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।